ਹਾਂਜੀ ਦੋਸਤੋ, ਮੈਂ ਲੱਗੀ ਹਾਂ ਕਰਨ ਨਾਸ਼ਤਾ। ਅੱਜ ਨਾਸ਼ਤੇ ਵਿੱਚ ਬਣਿਆ ਆਲੂ ਵਾਲਾ ਪਰੌਂਠਾ ਤੇ ਨਾਲ ਮੈਂ ਲਈ ਆ ਮਲਾਈ। ਮੱਖਣੀ ਨਹੀਂ ਲਈ, ਪਰੌਂਠੇ ਨਾਲ ਮਲਾਈ ਬਾਹਲੀ ਜ਼ਿਆਦਾ ਸਵਾਦ ਲੱਗਦੀ ਆ। ਤੇ ਹਾਂਜੀ, ਬੱਚੇ ਖਾਂਦੇ ਸੀ, ਉਸੇ ਕੌਲੀ ਵਿੱਚ ਮੈਂ ਪਾ ਲਿਆ। ਹਾਂਜੀ, ਆ ਜਾਓ ਜੀ ਜਿਹਨੇ ਜਿਹਨੇ ਖਾਣੇ ਆ ਆਲੂ ਵਾਲੇ ਪਰੌਂਠੇ। ਤੇ ਕਿੰਨੇ ਸੌਫਟ ਨੇ, ਇਹ ਟੁੱਟਦੇ ਨੇ। ਵਿੱਚ ਭਰਿਆ ਹੋਇਆ ਆਲੂ ਇਹਨਾਂ ਦੇ ਵੈਸੇ ਹੀ ਦਿਖ ਰਿਹਾ ਵਾ। ਕਰਦੇ ਆ ਜੀ ਨਾਸ਼ਤਾ। ਮੈਂ ਲੱਗੀ ਹਾਂ ਗ੍ਰੀਨ ਟੀ ਬਣਾਉਣ। ਹਾਂਜੀ, ਗੈਸ ਮੈਂ ਜਲਾਤਾ, ਪਾਣੀ ਰੱਖਤਾ ਤੇ ਆਹ ਮੈਂ ਲੈ ਕੇ ਆਈ ਸੀਗੀ ਗ੍ਰੀਨ ਟੀ ਦੇ ਪੱਤੇ। ਦੂਜੇ ਪਾਊਚ ਨਹੀਂ ਸੀ ਮੈਂ ਲੈ ਕੇ ਆਈ, ਖੁੱਲੀ ਲੈ ਕੇ ਆਈ ਸੀਗੀ। ਇਹ ਅਜੇ ਪਾਉਣੇ ਨਹੀਂ ਹੈਗੇ ਵੈਸੇ। ਇਹਦਾ ਮੈਥਡ ਇਹ ਜਿਹਾ ਹੈਗਾ ਵੀ ਜਦੋਂ ਪਾਣੀ ਰਿੱਝਣ ਲੱਗ ਗਿਆ ਫਿਰ ਇਹਦੇ ਵਿੱਚ ਪਾਉਣੀ ਆ ਇਹ। ਵੇਟ ਕਰਦੇ ਹੁਣ ਪਾਣੀ ਰਿੱਝਣ ਤੱਕ। ਹਾਂਜੀ, ਆਪਣਾ ਪਾਣੀ ਰਿੱਝਣ ਲੱਗ ਗਿਆ। ਹੁਣ ਆਹ ਆਪਾਂ ਚਾਰ ਕੁ ਦਾਣੇ ਜਿਹੇ ਲੈਣੇ ਆ ਤੇ ਇਹਦੇ ਵਿੱਚ ਸਿੱਟ ਕੇ ਗੈਸ ਕਰ ਦੇਣਾ ਬੰਦ, ਬਸ ਉੱਪਰੋਂ ਢੱਕ ਦੇਣਾ, ਥੋੜ੍ਹੀ ਦੇਰ ਲਈ ਐਵੇਂ ਰੱਖ ਦੇਣਾ ਆਪਾਂ ਇਹਨੂੰ। ਇਹਦਾ ਕਲਰ ਆ ਜਾਊਗਾ ਫਿਰ ਵਿੱਚ ਥੋੜ੍ਹੀ ਦੇਰ ਬਾਅਦ, ਦੇਖਦੇ ਆ ਫਿਰ ਆਪਾਂ। 4-5 ਮਿੰਟ ਬਾਅਦ ਇਹਦਾ ਕਲਰ ਹੋ ਗਿਆ ਇਹੋ ਜਿਹਾ। ਦੁਬਾਰਾ ਗੈਸ ਮੈਂ ਚਲਾਇਆ ਸੀਗਾ ਗਰਮ ਕਰਨ ਨੂੰ ਵੀ ਠੰਡੀ ਨਾ ਹੋ ਜਾਵੇ। ਹੁਣ ਆਪਾਂ ਇਹਨੂੰ ਛਾਣਦੇ ਆ ਕੱਪ ਦੇ ਵਿੱਚ। ਰੈਡੀ ਹੈ ਜੀ ਆਪਣੀ ਗ੍ਰੀਨ ਟੀ। ਹਾਂਜੀ,
ਮੈਂ ਵੀ ਸਿੱਧੀ ਘੱਟੇ ਹੁੰਦੀ ਆ ਥੱਲੇ ਬਹਿ ਗਈ।
ਵੈਕਸ ਕਰਨ ਦੀ ਹੋ ਰਹੀ ਹੈ ਤਿਆਰੀ, ਵੈਕਸ ਹੋ ਰਹੀ ਹੈ ਗਰਮ ਇੱਧਰ। ਸਵੇਰੇ ਤੂੰ ਕੋਲ ਹੀ ਬੈਠਣਾ ਹੁੰਦਾ।
ਗਰਮ ਤਾਂ ਨਹੀਂ ਸਾਡਾ ਵੈਕਸ ਵਾਲਾ ਨਾ ਦਿਖਾਇਆ ਹੋਵੇ, ਉਹਨੂੰ ਕਹਿਣਾ ਪਤਾ ਨਹੀਂ ਕੱਚ ਗਰਮ ਕਰਕੇ ਲੱਗੇ ਪਏ ਆ। ਇਹ ਤੋਂ ਪਹਿਲਾਂ ਦਿਖਾਤਾ ਨਹੀਂ।
ਇਹ ਚੱਲਿਆ ਨਹੀਂ ਹੀਟਰ ਹੈ।
ਮੈਨੂੰ ਲੱਗਦਾ ਮਨਦੀਪ ਨੇ ਲਾਇਆ, ਉਸ ਤੋਂ ਬਾਅਦ ਫਿਰ ਉਹਦਾ ਉਹੀ ਕੁਛ ਹਿੱਲ ਗਿਆ।
ਹੈਂ, ਆਹੋ, ਦੁਬਾਰਾ ਕੁਛ ਹਿੱਲ ਗਿਆ ਫਿਰ ਉਹਦਾ। ਚੱਲ ਕੋਈ ਨਹੀਂ।
ਭੇਜ ਦਿਓ ਕੱਲ੍ਹ ਨੂੰ, ਮੈਂ ਨਾਲ ਕਹਿ ਕੇ ਆਉਂਗੀ।
ਐ ਚੌੜੇ ਹੁੰਦੇ, YouTube ਤੇ ਪੈਣੀ ਆ ਇਹ।
ਸਾਰਾ ਪੈਲਸ ਘੁਮਾ। ਚੱਲ ਓਏ।
ਲੈ ਦੇ ਮੇਰਾ ਨਾਮ ਨੀ, ਵਸਣਾ ਮੈਂ ਪਿੰਡ ਲਸੋਈ, ਕਹਿ ਦੇ ਸ਼ਰੇਆਮ ਨੀ।